ਉਹ ਕਹਿੰਦਾ ਜੇ ਕੋਈ ਮੁੰਡੇ ਨੂੰ ਬਸੇਰੀ ਘਿਓ ਦੀ ਖਵਾ ਦੇ ਨਾ ਇੱਕ, ਉਹਦੇ ਨਾਲ ਘੁਲ ਨਹੀਂ ਲੱਗਦਾ ਉਹ।
ਹੂੰ ਹੂੰ
ਉਹਦੇ ਨਾਲ ਤਾਂ ਕਹਿੰਦਾ ਉਸ ਦਾ ਅੰਦਰ ਹੀ ਸਾਫ਼ ਹੋਊਗਾ।
ਹਾਂਜੀ।
ਬਸੇਰੀ ਘਿਓ ਨਾਲ।
ਠੀਕ ਹੈ।
ਜਿਹਨਾਂ ਦੇ ਪੀਪੇ ਖਾਦੇ ਵੇ, ਕਹਿੰਦਾ ਉਹ ਘੁਲ ਲੱਗੇ। ਹੁਣ ਇਹਨਾਂ ਨੂੰ ਕੀ ਬਣਦਾ ਬੁੱਕ ਦਾਣਿਆਂ ਨਾਲ? ਜੇ ਹੁਣ ਬੁੱਕ ਦਾਣਿਆਂ ਦਾ ਪਤਾ ਇਹ ਕੋਈ ਖੁਰਾਕ ਹੋਈ?
ਹਾਂਜੀ।
ਉਹਦਾ ਟਾਈਮ ਪਾਸ ਕਰਨਾ, ਵੇਲੇ ਪੂਰੇ ਕਰਨਾ।
ਠੀਕ ਹੈ।
ਹੁਣ ਆਹ ਮਾਲ ਇਹਨਾਂ ਨੂੰ ਦਾਣੇ ਕਿੱਥੋਂ ਪੈ ਜਾਣਗੇ?
ਹੂੰ।
ਦਸ ਬੱਕਰੀਆਂ ਨੂੰ ਪਾ ਦੂ, ਬਾਰਾਂ ਨੂੰ ਪਾ ਦੂ, ਪੰਦਰਾਂ ਨੂੰ ਪਾ ਦੂ।
ਜਿਵੇਂ ਤੁਹਾਡੇ ਸਮਿਆਂ 'ਚ ਰੇਟ ਹੁੰਦੇ ਸੀ ਆਮ ਹਨਾ ਬੱਕਰੀਆਂ ਦੇ, ਹੁਣ ਬੱਕਰੀਆਂ ਲੱਖਾਂ 'ਚ ਪਹੁੰਚ ਗਈਆਂ। ਕਿਵੇਂ ਦੇਖਦੇ ਹੋ ਜੀ?
ਲੱਖਾਂ ਪਹੁੰਚ ਗਏ।
ਕਦਰ ਪਈ ਆ ਬੱਕਰੀਆਂ ਦੀ ਹੁਣ?
ਕਾਦਰ ਬਥੇਲਾ। ਹੋਰ ਹੁਣ ਤਾਂ ਸਿਉਣਾ ਬਣ ਗਿਆ।
ਹੂੰ ਹੂੰ
ਅੱਗੇ ਸਿਉਣਾ ਸਿਉਣਾ ਮੇਰੇ ਵੇਲੇ 'ਚ ਵੀ ਮੈਂ ਸੱਠਾਂ ਦਾ ਅੱਧਾ ਤੋਲਾ ਕਰਾਇਆ ਸੀ ਮੁੰਦਰਾਂ ਦਾ, ਤੇ ਉਹ ਮੈਂ ਲਾਤਾ, ਵੇਚਤੀਆਂ ਕਰਾ ਲਈਆਂ।
ਅੱਛਾ। ਹਾਂਜੀ।
ਉਦੋਂ ਸੱਠ ਰੁਪਈਆਂ ਦਾ ਭਾਅ ਸੀ ਤੋਲੇ ਦਾ।
ਅੱਛਾ। ਹੁਣ ਸਵਾ ਲੱਖ ਨੂੰ ਹੈ ਜੀ।
ਹਾਂ, ਇੱਕ ਸੌ ਵੀਹ ਨੂੰ ਸੋਨਾ ਮੇਰੀ ਸੁਰਤ 'ਚ ਪਹਿਲਾਂ ਸੱਠ ਨੂੰ, ਤੇ ਹੁਣ ਤਾਂ ਲੱਖਾਂ ਲੁੱਖਾਂ ਤੋਂ ਲੰਘ ਗਿਆ।
ਹਾਂਜੀ।
ਹੁਣ ਸਾਡੀ ਬੱਕਰੀਆਂ ਲਈ ਫਿਰਦੇ ਆ, ਸਾਡੇ ਕੋਲੇ ਵਾਹਣ ਕੋਈ ਨਹੀਂ ਹੈ ਤੇ ਠੇਕੇ ਇਸੇ ਦੇ ਲੈਂਦੇ ਆ। ਜਿਨ੍ਹਾਂ ਕੋਲ ਘਰ ਦੇ ਵਾਹਣ ਹੈ, ਉਹ ਭਾਵੇਂ ਸੌ ਬੱਕਰੀ ਰੱਖ ਲੈਣ, ਪਾਲੀ ਰੱਖ ਕੇ ਕਿੱਲਾ ਜਮੀ ਦਾ ਕਰਦੇ, ਕਿੱਲਾ ਬਰਸੀਨ ਦਾ ਕਰਦੇ।
ਹੂੰ ਨਹੀਂ, ਬੱਕਰੀਆਂ 'ਚ ਆਪਾਂ ਦੇਖਿਆ ਜ਼ਿਆਦਾ ਪੈਸੇ ਵਾਲਾ ਬੰਦਾ ਕਾਮਯਾਬ ਨਹੀਂ ਹੁੰਦਾ, ਉਹ ਬਾਹਲੀ ਛੇਤੀ ਫੇਲ ਹੁੰਦਾ, ਗਰੀਬ ਬੰਦਾ ਹਜੇ ਕੱਢ ਜਾਂਦਾ।
ਫਿਰ ਉਹ ਕੱਢ ਜਾਂਦਾ, ਉਹ ਕੱਢ ਜਾਂਦਾ।
ਹੂੰ।
ਜਿਹੜਾ ਬਾਹਲਾ ਤਕੜਾ ਨਾ ਬੰਦਾ, ਉਹ ਤਾਂ ਬਾਹਲੇ ਦਾ ਬੰਨ੍ਹ ਕੇ ਹੀ ਮਾਰ ਦਿੰਦੇ ਆ। ਸਾਡੇ ਕੋਲੋਂ ਤਕੜੇ ਤਕੜੇ ਬੰਦੇ ਪੱਠਾ ਲੈ ਗਏ ਮੇਰੇ ਪਿਓ ਤੋਂ ਲਿਆ।